ਕੱਚੇ chiku ਕਿਵੇਂ ਪਕਾਈਏ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਜ਼ਿਆਦਾਤਰ ਦੇਖਿਆ ਗਿਆ ਹੈ ਕਿ chiku ਦੇ ਬੂਟੇ ਦੇ ਉੱਪਰ ਫਰੂਟ ਨਹੀਂ ਪੱਕਦਾ, ਤੇ ਉਹਦੇ ਹੀ ਅੱਜ ਆਪਾਂ ਦੱਸਾਂਗੇ ਤਰੀਕਾ ਕਿਵੇਂ ਪਕਾਈਏ। ਤੇ ਸਭ ਤੋਂ ਪਹਿਲਾਂ ਆਪਾਂ ਸਟਾਰਟ ਕੀਤਾ ਫਰੂਟ ਤੋੜਨਾ। ਦੇਖੋ ਜੀ, ਆਪਾਂ chiku ਤੋੜ ਲਿਆ ਤੇ ਇਹਦੇ ਵਿੱਚ ਨਾ ਕਈ ਵਾਰ ਦੁੱਧ ਨਿਕਲਦਾ, ਤੇ ਇਹਨੂੰ ਕੋਈ ਡਰਨ ਦੀ ਗੱਲ ਨਹੀਂ, ਇਹ ਕੱਚੇ ਕਰਕੇ ਇਹ ਹੁੰਦਾ। ਤੇ ਆਪਾਂ ਸਭ ਤੋਂ ਪਹਿਲਾਂ ਸੈਕਿੰਡ ਤੋੜਿਆ ਤੇ ਹੁਣ ਹੌਲੀ ਹੌਲੀ ਕਰਕੇ ਆਪਾਂ ਸਾਰੇ chiku ਤੋੜ ਲੈਣੇ ਆ। ਤੇ chiku ਭਰ ਲਈ ਤੇ ਇਹਨੂੰ ਵਾਸ਼ ਕਰਕੇ ਆਪਾਂ ਰੱਖ ਲਿਆ। ਤੇ ਸਭ ਤੋਂ ਪਹਿਲਾਂ ਨੀਚੇ ਪਿਆਜ਼ ਪਾਉਣੇ ਆ। ਪਿਆਜ਼ ਤਾਂ ਪਾਏ ਆ ਤਾਂ ਜੋ ਇਹਦੇ ਨਾਲ ਨਾ ਗਰਮੈਸ਼ ਮਿਲ ਸਕੇ, ਗਰਮੈਸ਼ ਨਾਲ ਪੱਕਣਗੇ। ਅਖਬਾਰ ਵਿਛਾਉਣਾ ਤੇ ਹੌਲੀ ਹੌਲੀ ਆਪਾਂ ਰੈਪ ਕਰਨੇ ਸਟਾਰਟ ਕੀਤੇ, ਯਾਨੀ ਕਿ chiku ਨੂੰ ਆਪਾਂ ਅਖਬਾਰ ਦੇ ਵਿੱਚ ਲਪੇਟ ਕੇ ਇੱਕ ਇੱਕ ਕਰਕੇ ਆਪਾਂ ਸਾਰੇ ਲਪੇਟ ਲੈਣੇ ਆ ਤੇ ਲਪੇਟ ਕੇ ਆਪਾਂ ਰੱਖ ਦੇਣੇ ਆ। ਦੇਖੋ, ਸੈੱਟ ਕਰਕੇ ਰੱਖ ਤੇ ਇਸ ਦੇ ਉੱਪਰ ਅਖਬਾਰ ਵਿਛਾਵਾਂਗੇ, ਉਸ ਉੱਪਰ ਪਿਆਜ਼, ਤਾਂ ਜੋ ਡਬਲ ਉੱਪਰੋਂ ਹੇਠੋਂ ਇਹਨੂੰ ਗਰਮੈਸ਼ ਮਿਲ ਸਕੇ। ਤੇ ਆਪਾਂ ਹੁਣ ਪੇਟੀ ਕਰਾਂਗੇ ਬੰਦ ਤੇ ਆਪਾਂ ਪੰਜ ਦਿਨਾਂ ਬਾਅਦ ਖੋਲਾਂਗੇ ਇਹਨੂੰ। ਤੇ ਲਓ ਜੀ, ਆਪਾਂ ਖੋਲੀ ਪੇਟੀ, ਦੇਖੋ ਨਹੀਂ ਮੈਂ ਤੁਹਾਨੂੰ ਕਿੱਦਾਂ ਐਨ ਪ੍ਰੋਪਰ ਪੱਕ ਗਿਆ chiku. ਦੇਖੋ, ਐਨ ਪੂਰਾ ਸੌਫਟ ਆ। ਦੇਖੋ ਜੀ, chiku ਪੱਕ ਗਿਆ ਆ।